ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਸਰਦਾਰ ਮਾਲਵਿੰਦਰ ਸਿੰਘ ਮਾਲੀ। ਮਾਲੀ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਆਇਆਂ ਜੀ।
ਸਤਿ ਸ਼੍ਰੀ ਅਕਾਲ ਜੀ ਪੰਗੂ ਸਾਹਿਬ, ਸ਼ੁਕਰੀਆ।
ਜੀ ਮਾਲੀ ਸਾਹਿਬ, ਖਬਰ ਨਿਕਲ ਕੇ ਆਈ ਕਿ ਸੁਖਪਾਲ ਸਿੰਘ ਖਹਿਰਾ ਹੋਰਾਂ ਦੀ ਜ਼ਮਾਨਤ ਹੋ ਗਈ। ਪੰਜਾਬੀਆਂ ਨੂੰ ਲੱਗਿਆ ਕਿ ਸੁਖਪਾਲ ਸਿੰਘ ਖਹਿਰਾ ਹੋਰਾਂ ਦੀ ਜ਼ਮਾਨਤ ਹੋ ਗਈ, ਜੇਲ੍ਹ ਦੇ ਵਿੱਚੋਂ ਹੁਣ ਸੁਖਪਾਲ ਸਿੰਘ ਖਹਿਰਾ ਬਾਹਰ ਆਉਣਗੇ, ਪਰ ਨਾਲੋਂ ਨਾਲ ਇੱਕ ਹੋਰ ਬ੍ਰੇਕਿੰਗ ਆ ਗਈ ਕਿ ਨਹੀਂ ਨਹੀਂ ਹਜੇ ਬਾਹਰ ਨਹੀਂ ਆਉਣਗੇ। ਨਾਲੋਂ ਨਾਲ ਇੱਕ ਹੋਰ ਕੇਸ ਦੀ ਗੱਲ ਚੱਲੀ ਐਫ ਆਈ ਆਰ ਦੀ ਕਿ ਕਪੂਰਥਲੇ ਉਹਨਾਂ ਨੂੰ ਪੇਸ਼ ਕਰਨਾ ਤਿੰਨ ਵਜੇ ਤੋਂ ਪਹਿਲਾਂ। ਤਾਂ ਇਹਦੇ ਤੇ Congress ਦੇ ਜਿਹੜੇ ਵੱਡੇ ਲੀਡਰ ਨੇ ਉਹਨਾਂ ਨੇ ਵੀ ਰਿਐਕਟ ਕੀਤਾ। ਜਿਹੜੇ ਬੇਟੇ ਨੇ ਮਹਿਤਾਬ ਖਹਿਰਾ, ਉਹਨਾਂ ਨੇ ਵੈਂਡੇਟਾ ਪੋਲੀਟਿਕਸ ਗਿਣਿਆ ਇਸ ਨੂੰ ਕਿ ਬਦਲਾਖੋਰੀ ਦੀ ਰਾਜਨੀਤੀ ਹੈ, ਅਸੀਂ ਡਰਨ ਵਾਲੇ ਨਹੀਂ, ਸੀ ਐਮ ਸਾਹਿਬ ਸਾਨੂੰ ਡਰਾਉਣਾ ਚਾਹੁੰਦੇ ਨੇ। ਦੂਜੇ ਪਾਸੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਈ ਡੀ ਨੇ ਸੱਦਿਆ। ਕੇਜਰੀਵਾਲ ਸਾਹਿਬ ਕਹਿੰਦੇ ਕਿ ਕੁਛ ਠੀਕ ਨਹੀਂ, ਨੋਟਿਸ ਗਲਤ ਬਣੇ ਨੇ ਸੰਮਣ, ਅਸੀਂ ਜਵਾਬ ਮੰਗਿਆ, ਜਵਾਬ ਸਾਨੂੰ ਦਿੱਤਾ ਨਹੀਂ, ਅਸੀਂ ਪੇਸ਼ ਨਹੀਂ ਹੋਣਾ। ਦੋ ਗੱਲਾਂ ਨੇ ਮਾਲੀ ਸਾਹਿਬ, ਇਹ ਤੁਹਾਡੇ ਤਜਰਬੇ ਤੋਂ ਜੇਕਰ ਸਮਝਣੀਆਂ ਹੋਣ ਇਹ ਚੀਜ਼ਾਂ ਤਾਂ ਤੁਸੀਂ ਅੱਜ ਦੀ ਜਿਹੜੀ ਦੋ ਖਬਰਾਂ ਦੇ ਇਰਦ ਗਿਰਦ ਘੁੰਮਦੀ ਦੁਨੀਆ ਕਿਸ ਤਰੀਕੇ ਦੇ ਨਾਲ ਮਾਲੀ ਸਾਹਿਬ ਤੁਸੀਂ ਵਾਚ ਕੀਤਾ, ਕੀ ਸਮਝਦੇ ਹੋ ਸਾਰੀ ਗੱਲਬਾਤ ਨੂੰ? ਜੀ ਮਾਲੀ ਸਾਹਿਬ।
ਭ੍ਰਿਸ਼ਟਾਚਾਰ ਅੰਦੋਲਨ ਦੇ ਵਿੱਚੋਂ ਇਹਨਾਂ ਨੇ ਪਾਰਟੀ ਬਣੀ ਆ ਤੇ ਇਹਨਾਂ ਨੇ ਕਿਹਾ ਸੀ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੇ ਦੋ ਸੰਦ ਨੇ। ਨੰਬਰ ਇੱਕ, ਸ਼ਕਤੀਸ਼ਾਲੀ ਲੋਕਪਾਲ ਬਣਾਓ, ਜਿਹਦੇ ਮਸ਼ੀਨਰੀ ਹੋਵੇ, ਆਪਦੀ ਸ਼ਕਤੀ ਹੋਵੇ।
ਜੀ।
ਉਹ ਜੇ ਆਲ ਇੰਡੀਆ ਦਾ ਬਣਦਾ ਤਾਂ ਉਹ ਪ੍ਰਧਾਨ ਮੰਤਰੀ ਤੱਕ ਜਾਂਚ ਕਰੇ, ਜੇ ਸੂਬਿਆਂ ਦਾ ਬਣਦਾ ਤਾਂ ਚਪੜਾਸੀ ਤੋਂ ਲੈ ਕੇ ਮੁੱਖ ਮੰਤਰੀ ਤੱਕ ਜਾਂਚ ਕਰੇ। ਚਲੋ ਮੰਨ ਲਓ ਆਪਾਂ ਦਿੱਲੀ 'ਚ ਇਹ ਇਹ ਬਣਾ ਨਹੀਂ ਸਕਦੇ, ਇਹਨਾਂ ਦੀ ਮਤਲਬ ਮਿਊਨਿਸਪੈਲਿਟੀ ਵਰਗੀ ਸਰਕਾਰ ਆ। ਪੰਜਾਬ 'ਚ ਇਹਨਾਂ ਨੇ ਕੁਛ ਕੀਤਾ ਇਹਦੇ ਬਾਰੇ? ਦੂਜੀ ਗੱਲ ਇਹਨੇ ਕਹੀ ਸੀ ਵੀ ਫੰਡਾਂ ਦਾ ਹਿਸਾਬ ਕਿਤਾਬ ਪਾਰਦਰਸ਼ੀ ਹੋਣਾ ਚਾਹੀਦਾ, ਕਿਉਂਕਿ ਫੰਡ ਲੋਕ ਦਿੰਦੇ ਨੇ, ਕੰਪਨੀਆਂ ਦਿੰਦੇ ਨੇ, ਉਦੋਂ ਬਾਅਦ ਆਪਦੇ ਹੱਕ 'ਚ ਨੀਤੀ ਫੈਸਲੇ ਕਰਾਉਂਦੇ ਨੇ। ਦੋਹੇ ਗੱਲਾਂ ਨੇ ਇਹਨਾਂ ਨੂੰ ਅਲਵਿਦਾ ਕਹਿਤਾ। ਗੱਲੇ ਨਹੀਂ ਕਰਦਾ ਕੋਈ ਪੰਜਾਬ 'ਚ, ਨਾ ਸਵਰਾਜ ਬਾਰੇ। ਸਵਰਾਜ ਦਾ ਤਾਂ ਕੇਜਰੀਵਾਲ ਦੀ ਚਲੋ ਜਿਹੜੀ ਪਾਲਿਸੀ ਹੈ ਨਾ ਜੀ, ਜਦੋਂ ਤੋਂ ਉਹ ਭੱਜਦਾ, ਜੇ ਕੋਈ ਉਹਦੇ ਬਾਰੇ ਬਾਰੇ ਗੱਲ ਕਰਦਾ ਤਾਂ Bhagwant Mann ਉਹਦਾ ਚੁਟਕਲਾ ਬਣਾਉਣ ਦਾ ਬੜਾ ਮਸ਼ਹੂਰ ਆ। ਗੱਲ ਉਹਨੇ ਕੀਤੀ ਸਵੈ ਰਾਜ ਦੀ, ਮਤਲਬ ਫੰਡਾਂ ਦੇ ਹਿਸਾਬ ਕਿਤਾਬ ਦੀ ਪਾਰਦਰਸ਼ਤਾ, ਸ਼ਕਤੀਸ਼ਾਲੀ ਲੋਕਪਾਲ ਤੋਂ ਬਿਨਾਂ ਇੱਕ ਗੱਲ ਕੀਤੀ ਸੀ ਸਵੈ ਰਾਜ ਦੀ।
ਜੀ
ਲੋਕ ਫੈਸਲੇ ਕਰਨਗੇ। ਜਿਵੇਂ Bhagwant Mann ਵੀ ਕਹਿੰਦਾ ਸੀ ਨਾ, ਪਿੰਡਾਂ 'ਚੋਂ ਸੱਥਾਂ 'ਚੋਂ ਚੱਲੂ ਸਰਕਾਰ, ਇਹ ਸਾਰੀ ਉਹ ਥਿਓਰਟਿਕ ਆ, ਮਤਲਬ ਨਾਅਰੇਬਾਜ਼ੀ ਆ, ਤੇ ਕਿਸੇ ਗੱਲ ਤੇ ਇਹਨਾਂ ਨੇ ਕੋਈ ਅਮਲ ਨਹੀਂ ਕੀਤਾ। ਮਖੌਲ ਬਣਾਤਾ। ਜਦੋਂ ਸਵਰਾਜ ਬਾਰੇ ਗੱਲ ਪੁੱਛੀ Bhagwant Mann ਨੂੰ, ਕਹਿੰਦਾ ਸਵੇਰਾ ਸਵੇਰਾ ਟਰੈਕ ਤਾਂ ਹਰ ਇੱਕ ਦੇ ਘਰ ਘਰ ਖੜਾ, ਇਹਦਾ ਕੀ ਕਰਨਾ? ਸੋ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਆਮ ਆਦਮੀ ਪਾਰਟੀ ਇੱਕ ਛਲੇਡਾ ਪਾਰਟੀ ਹੈ ਬਾਈ ਜੀ, ਇਹਦਾ ਕੋਈ ਦੀਨ ਨਹੀਂ, ਇਮਾਨ ਨਹੀਂ, ਧਰਮ ਨਹੀਂ।
ਜੀ
ਜਿੰਨੀ ਕੁ ਇਹਦੀ ਵਿਚਾਰਧਾਰਾ ਉਹ ਭਾਜਪਾ ਵਾਲੀ ਆ, ਰਾਮ ਤੇ ਹਨੂਮਾਨ ਵਾਲੀ ਆ, ਬਾਕੀ ਗੱਲਾਂ ਜੋ ਮਰਜ਼ੀ ਕਰੀ ਜਾਣ। ਜੇ ਅੱਜ ਕੇਜਰੀਵਾਲ ਦੀ ਤੁਸੀਂ ਪੁਰਾਣੀਆਂ ਵੀਡੀਓ ਸੁਣੋ, ਕਹਿੰਦਾ ਜੇ ਆਮ ਆਦਮੀ ਪਾਰਟੀ ਨੂੰ ਕੋਈ ਏਜੰਸੀ ਬੁਲਾਉਂਦੀ ਹੈ ਠੋਕ ਕੇ ਜਾਓ, ਆਪਾਂ ਕੱਟੜ ਇਮਾਨਦਾਰ ਹਾਂ, ਸਾਡਾ ਕੋਈ ਕਰ ਲੂ। ਦੂਜਾ ਨੇ ਇੱਕ ਹੋਰ ਦਿੱਤਾ ਸੀ ਇਹਦਾ ਟਵੀਟ, ਕਹਿੰਦਾ ਮੈਨੂੰ ਇੱਕ ਦੇਸ਼ ਭਗਤ ਨਾਗਰਿਕ ਹੋਣ ਕਰਕੇ ਸ਼ਰਮ ਆਉਂਦੀ ਆ। ਯਾਰ ਤੁਹਾਨੂੰ ਸੀ ਬੀ ਆਈ ਤੇ ਈ ਡੀ ਬੁਲਾ ਰਹੀ ਆ ਭਾਈ, ਤੁਸੀਂ ਗਲਤੀਆਂ ਕੀਤੀਆਂ ਨੇ, ਤੁਸੀਂ ਜਾ ਨਹੀਂ ਰਹੇ। ਕਹਿੰਦਾ ਮੇਰਾ ਸਿਰ ਸ਼ਰਮ ਨਾਲ ਝੁਕ ਰਿਹਾ। ਇਹਨਾਂ ਨੂੰ ਚਾਹੀਦਾ ਇਹ ਸੀ ਵੀ ਜਦੋਂ ਵੀ ਇਹਨਾਂ ਨੂੰ ਇਹੋ ਜਿਹੇ ਦੋਸ਼ ਲੱਗਦੇ ਨੇ, ਸੰਮਨ ਆਉਂਦੇ ਨੇ, ਇਹ ਪਹਿਲੀ ਗੱਲ ਆਪਣੇ ਅਹੁਦੇ ਤੋਂ ਅਸਤੀਫਾ ਦੇਣ, ਫਿਰ ਉੱਥੇ ਜਾਣ। ਤੇ ਬਾਕੀ ਅਮਲ ਭੰਗੂ ਸਾਹਿਬ ਹੁਣ ਤੁਸੀਂ ਦੇਖ ਲਓ ਕੀ ਹੋ ਰਿਹਾ। ਜੀ
ਜੀ ਬਿਲਕੁਲ। ਮਾਲੀ ਸਾਹਿਬ, ਦੇਖੋ ਮੈਂ ਇਸ ਗੱਲ ਨੂੰ ਪੰਜਾਬ ਤੇ ਲੈ ਕੇ ਆਉਣਾ ਚਾਹੁੰਦਾ।
ਜੀ
ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਹੋਰਾਂ ਨੇ ਅੱਜ ਵੀ ਪ੍ਰੈਸ ਕਾਨਫਰੰਸ ਕੀਤੀ, ਸਾਰੇ ਲੀਡਰਸ਼ਿਪ ਕੱਲ੍ਹ ਦੀ ਟਵੀਟ ਰੀਟਵੀਟ ਤੇ ਪ੍ਰੈਸ ਕਾਨਫਰੰਸ ਕਰ ਰਹੇ। ਉਹ ਕਹਿੰਦੇ ਕਿ ਸਾਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ ਹੈਗਾ, ਭਾਜਪਾ ਸਾਨੂੰ ਤੰਗ ਪਰੇਸ਼ਾਨ ਕਰ ਰਹੀ ਆ। ਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਜਿਵੇਂ ਸੁਖਪਾਲ ਸਿੰਘ ਖਹਿਰਾ ਜਾਂ ਹੋਰ ਲੀਡਰਾਂ ਤੇ ਕਾਰਵਾਈ ਹੋਈ ਕਿ ਇੱਥੇ ਸਭ ਕੁਝ ਆਜ਼ਾਦ ਹੈ, ਅਸੀਂ ਸਾਡੇ ਤਰ੍ਹਾਂ ਇੱਥੇ ਕੋਈ ਦਖਲਅੰਦਾਜ਼ੀ ਨਹੀਂ। ਦੂਜੇ ਪਾਸੇ ਸਿਆਸੀ ਵਿਰੋਧੀ ਕਹਿੰਦੇ ਨੇ ਕਿ ਜੋ ਕੁਛ ਤੁਸੀਂ ਪੰਜਾਬ ਦੇ ਵਿੱਚ ਇੱਥੇ ਕਰ ਰਹੇ ਹੋ ਉਹ ਤੁਸੀਂ ਦਿੱਲੀ ਦੇ ਵਿੱਚ ਭੋਗ ਰਹੇ ਹੋ। ਕੀ ਆਪਾਂ ਸਿਮਿਲਰ ਕਰਕੇ ਦੇਖ ਸਕਦੇ ਹਾਂ ਖਹਿਰਾ ਵਾਲੇ ਮਾਮਲੇ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੂੰ ਜਿਸ ਤਰੀਕੇ ਦੇ ਨਾਲ ਜ਼ਮਾਨਤ ਮਿਲੀ, ਫਿਰ ਤੁਰੰਤ ਉਹਨਾਂ ਨੂੰ ਜਿਹੜਾ ਹੈਗਾ ਉਹ ਇੱਕ ਐਫ ਆਈ ਆਰ ਦੇ ਵਿੱਚ ਹੋਰ ਨਾਮਜ਼ਦ ਕਰ ਲਿਆ ਗਿਆ, ਨਾਲ ਦੀ ਨਾਲ ਟਵੀਟ Congress ਲੀਡਰਸ਼ਿਪ ਕੇ ਇਹ ਵੈਂਡੇਟਾ ਪੋਲੀਟਿਕਸ ਹੈ, ਬਦਲਾਖੋਰੂ ਇਹ ਰਾਜਨੀਤੀ ਹੈ। ਕੀ ਸੱਚਮੁੱਚ ਏਦਾਂ ਹੀ ਹੈ ਮਾਲੀ ਸਾਹਿਬ? ਤੇ ਉੱਥੇ ਸਭ ਕੁਝ ਦਿੱਲੀ ਦੇ ਵਿੱਚ ਉਹ ਵੀ ਦੱਸਿਓ ਕਿ ਸਿਮਿਲਰ ਹੈ ਇਹ?
ਦੇਖੋ ਦੋ ਗੱਲਾਂ ਨੇ। ਜਦੋਂ ਕੇਜਰੀਵਾਲ ਦਾ ਮੈਂ ਤਾਂ ਬੜੇ ਪੁਰਾਣੇ ਸਮੇਂ ਤੋਂ ਉਹਨੂੰ ਜਾਣਦਾ, ਅਸੀਂ ਦਿੱਲੀ ਬੈਠਿਆ ਮੀਟਿੰਗਾਂ ਵੀ ਹੋਈਆਂ, ਪਾਰਟੀ ਬਣਾਉਣੀ ਆ, ਚਲੋ ਉਹ ਸਾਰੀਆਂ ਗੱਲਾਂ 'ਚ ਮੈਂ ਸ਼ਾਮਲ ਸੀ, ਸਰਕਾਰੀ ਨੌਕਰੀ 'ਚ ਹੁੰਦਾ ਹੋਇਆ।
ਮੇਰਾ ਤਾਂ ਸਵਾਲ ਇਹ ਆ ਵੀ ਤੁਸੀਂ ਇਹ ਕਹਿੰਦੇ ਹੋ ਵੀ ਜੋ ਅਸੀਂ ਦਿੱਲੀ 'ਚ ਕਰ ਰਹੇ ਹਾਂ ਸਾਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਇਹ ਗੱਲ ਇੱਕ ਹੱਦ ਤੱਕ ਠੀਕ ਹੋ ਸਕਦੀ ਹੈ, ਕਿਉਂਕਿ ਇਹ ਕਹਿੰਦਾ ਸੀ ਦਿੱਲੀ ਨੂੰ ਸੂਬਾ ਬਣਾਉਣਾ, ਸਟੇਟ ਬਣਾਉਣਾ, ਭਾਜਪਾ ਦਾ ਵੀ ਇਹੀ ਏਜੰਡਾ ਸੀ, Congress ਦਾ ਵੀ ਇਹੀ ਏਜੰਡਾ ਸੀ, ਪਰ ਉਦੋਂ ਇਹ ਸਾਰੇ ਭੱਜ ਗਏ। ਕੇਜਰੀਵਾਲ ਨੇ ਸਿਆਸੀ ਲੜਾਈ ਲੜਨ ਦੀ ਤਾਂ ਕੋਰਟਾਂ ਦੇ ਚੱਕਰ 'ਚ ਪੈ ਗਿਆ ਤੇ ਉਹਦੇ ਵਿੱਚ ਇਹ ਮਿਊਨਿਸਪਲ ਕਮੇਟੀ ਬਣ ਕੇ ਰਹਿ ਗਈ। ਹੁਣ ਦਿੱਲੀ ਦੇ ਵਿੱਚ ਸ਼ਰਾਬ ਪਾਲਿਸੀ ਦਾ ਰੌਲਾ, ਸ਼ਰਾਬ ਪਾਲਿਸੀ ਤੇ ਜਦੋਂ ਸਵਾਲ ਉੱਠਿਆ, ਉਹਦੀ ਇਹਨਾਂ ਨੇ ਸ਼ਰਾਬ ਪਾਲਿਸੀ ਉਹ ਰੱਦ ਕਰਤੀ। ਕਿਉਂ ਕੀਤੀ? ਉਹੀ ਸ਼ਰਾਬ ਪਾਲਿਸੀ ਪੰਜਾਬ 'ਚ ਲਾਗੂ ਹੋ ਰਹੀ ਆ, ਹਨੂਮਾਨ ਦੀ ਪੂਛ ਵਾਂਗੂ ਇਹ ਵਧ ਰਹੀ ਆ। ਤੇ ਈਡੀ ਕਹਿੰਦੀ ਆ ਵੀ ਦੋ ਬੰਦਿਆਂ ਆਈਏਐਸ ਅਫਸਰਾਂ ਦੀ ਸਾਨੂੰ ਜਾਂਚ ਦੀ ਆਗਿਆ ਦਿਓ, ਇਹਨਾਂ ਨੇ ਉਹ ਵੀ ਨਹੀਂ ਦਿੱਤੀ। ਫੇਰ ਪੰਜਾਬ 'ਚ ਪੰਜਾਬ 'ਚ Bhagwant Mann ਨੇ ਸਕੈਂਡਲਾਂ ਦੀ ਜਾਂਚ ਸ਼ੁਰੂ ਕੀਤੀ। ਸਕੈਂਡਲ ਅਫਸਰਸ਼ਾਹੀ ਤੋਂ ਬਿਨਾਂ ਸਿਰੇ ਨਹੀਂ ਹੁੰਦੇ। ਉਹ ਆਸ਼ੂ ਦਾ ਲਾ ਲਓ ਤੁਸੀਂ, ਗਿਲਜੀਆਂ ਦਾ ਲਾ ਲਓ ਤੇ ਉਹ ਧਰਮਸੋਤ ਦਾ ਲਾ ਲਓ। ਅਫਸਰਸ਼ਾਹੀ ਖੜੀ ਹੋ ਗਈ ਵੀ ਇਹ ਨਹੀਂ ਕੰਮ ਚੱਲਣਾ ਜੀ। ਤੇ ਤੁਸੀਂ ਕਰਪਸ਼ਨ ਕੀਤੀ ਆ Congress ਨੇ, ਇਹ 'ਚ ਕੀ ਰੌਲਾ ਜੀ? ਕੋਈ ਰੌਲਾ ਹੀ ਨਹੀਂ ਇਸ ਗੱਲ 'ਚ ਵੀ ਤੁਸੀਂ ਜਿਹੜੀ ਇਹਨਾਂ ਦੇ ਆਮਦਨਾਂ ਤੋਂ ਵੱਧ ਸਰੋਤ ਬਣਾਏ ਨੇ ਉਹਦੀ ਜਾਂਚ ਕਰ ਲਓ, ਇਹ ਉਸ ਪਾਸੇ ਪੈ ਗਿਆ। ਹੁਣ ਇਹ ਕਹਿੰਦਾ ਵੀ ਦੇਖ ਦੇਖ ਟਿੱਕੇ ਕੱਢਦੀ ਆ ਜੀ ਆਈ ਬੀ ਈ ਡੀ। ਬਿਲਕੁਲ ਸਹੀ ਗੱਲ ਆ, ਦੋਸ਼ ਇਹਨਾਂ ਦਾ। ਜਿਹੜਾ ਮੋਦੀ ਸਰਕਾਰ ਆ ਉਹ ਆਪਦੇ ਠੋਕ ਰਹੀ ਆ, ਗਿਣ ਮਿੱਥ ਕੇ ਠੋਕ ਰਹੀ ਆ।
ਜੀ
ਪਰ ਪੰਜਾਬ 'ਚ ਵੀ ਇਹੀ ਕਰ ਰਹੇ ਨਾ ਜੀ। ਐ ਥੋੜਾ ਹੁੰਦਾ ਵੀ ਜਿੱਥੇ ਸਾਡਾ ਆਨੰਦ ਘੋਪ ਉੱਥੇ ਗਧੀ ਮਰੀ ਦਾ ਕੋਈ ਨਹੀਂ ਦੋਸ਼। ਜਿਹੜੇ ਤੁਹਾਡੇ ਬੰਦਿਆਂ ਨੂੰ ਫੜਦੇ ਨੇ ਉਹ ਤਾਂ ਦੇਸ਼ ਭਗਤ ਨੇ ਤੇ ਭਗਤ ਸਿੰਘ ਦੇ ਵਾਰਸ ਨੇ। ਜੇ ਐਡੀ ਸਹੀ ਗੱਲ ਹੋਵੇ ਤਾਂ ਇੰਨੇ ਇੰਨੇ ਚਿਰਾਂ ਦੀਆਂ ਜ਼ਮਾਨਤਾਂ ਕਿਉਂ ਨਹੀਂ ਹੁੰਦੀਆਂ ਜੀ? ਦੂਜੀ ਗੱਲ, ਮੋਦੀ ਨੇ ਨਾਅਰਾ ਕੀ ਸੀ? Congress ਮੁਕਤ ਭਾਰਤ। Congress ਮੁਕਤ ਭਾਰਤ ਫਿਰ ਅੱਗੇ ਵੱਧ ਗਿਆ ਸਵਾਲ ਮੁਕਤ ਮੀਡੀਆ, ਫਿਰ ਅੱਗੇ ਵੱਧ ਗਿਆ ਅੰਦੋਲਨ ਮੁਕਤ ਸੜਕ, ਫਿਰ ਅੱਗੇ ਵੱਧ ਗਿਆ ਵਿਰੋਧੀ ਧਿਰ ਮੁਕਤ ਸੰਸਦ। ਬਾਈ ਜੀ, ਜੇ ਜਮਹੂਰੀਅਤ 'ਚ ਤੁਹਾਡੇ ਖਿਲਾਫ ਕੋਈ ਵਿਚਾਰ ਹੀ ਨਹੀਂ ਹੋਊ ਫਿਰ ਜਮਹੂਰੀਅਤ ਥੋੜ੍ਹਾ ਹੋਊ। ਸੋ ਇਸ ਕਰਕੇ ਜੋ ਇਹ ਪੰਜਾਬ 'ਚ ਕਰ ਰਹੇ ਨੇ ਇਹ ਮੋਦੀ ਵਾਲੀ ਕਾਪੀ ਉਹ ਕਰ ਰਹੇ ਨੇ, ਕੋਈ ਉਦੋਂ ਵੱਖਰਾ ਨਹੀਂ ਕਰ ਰਹੇ ਜੀ। ਸੁਖਵਿੰਦਰ।
ਜੀ। ਪਰ ਮਾਲੀ ਸਾਹਿਬ, ਆਮ ਆਦਮੀ ਪਾਰਟੀ ਤਾਂ ਕਹਿੰਦੀ ਜੇ ਸਖਤਾਈ ਨਹੀਂ ਕਰਾਂਗੇ ਕਰਪਸ਼ਨ ਦੇ ਉੱਪਰ ਅਸੀਂ ਤੇ ਫਿਰ ਗੱਲ ਨਹੀਂ ਕਹਿੰਦੇ ਕਿ ਬਣਨੀ ਹੈਗੀ। ਦਿੱਲੀ ਦੇ ਇੱਕ ਲੀਡਰ ਨੇ ਆਮ ਆਦਮੀ ਪਾਰਟੀ ਦੇ, ਉਹ ਕਹਿੰਦੇ ਕਿ ਅਰਵਿੰਦ ਕੇਜਰੀਵਾਲ ਜੇਲ੍ਹ ਜਾਣਗੇ ਜੇ ਤੇ ਜੇਲ੍ਹ ਦੇ ਵਿੱਚੋਂ ਪ੍ਰਧਾਨ ਮੰਤਰੀ ਬਣ ਕੇ ਨਿਕਲ ਗਏ ਕੇਜਰੀਵਾਲ ਸਾਹਿਬ। ਕੀ ਸੱਚਮੁੱਚ ਜੇਲ੍ਹ ਦੇ ਵਿੱਚੋਂ ਪ੍ਰਧਾਨ ਮੰਤਰੀ ਬਣਦੇ ਨੇ ਮਾਲੀ ਸਾਹਿਬ?
ਇਹ ਨਾ ਇੱਕ ਨਾ ਸ਼ਗੂਫਾ ਛੋੜਦੇ ਨੇ, ਇਹ ਕਹਿੰਦੇ ਨੇ ਸਾਰੇ ਕਰਪਟ ਨੇ ਜੀ, ਮੋਦੀ ਦੇ ਖਿਲਾਫ ਸਿਰਫ ਕੇਜਰੀਵਾਲ ਆ। ਇਹ ਹੁਣ ਤੱਕ ਤੁਸੀਂ ਦੇਖ ਲਓ, ਜਿਨ੍ਹਾਂ ਨੂੰ ਕਹਿੰਦੇ ਸਾਰੇ ਕਰਪਟ ਨੇ, ਉਹਨਾਂ ਨਾਲ ਅਲਾਇੰਸ ਦੇ ਵਿੱਚ ਬੈਠਣ। ਦੂਜੀ ਗੱਲ, ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਨਾ, ਅਲਾਇੰਸ ਕਰ ਲਿਆ। ਹੁਣ ਕੇਜਰੀਵਾਲ ਦੇ ਖਿਲਾਫ ਜਦੋਂ ਵਾਰੰਟ ਨਿਕਲੇ ਨੇ, ਇਹ ਤਾਂ ਇਹ ਕਹਿੰਦਾ ਸੀ ਕੇਜਰੀਵਾਲ, ਸ਼ਾਇਦ ਮੈਂ ਪਹਿਲਾਂ ਕਹਿਤਾ ਤੁਹਾਨੂੰ ਵੀ ਹਰ ਇੱਕ ਨੂੰ ਪੇਸ਼ ਹੋਣਾ ਚਾਹੀਦਾ। ਕਹਿੰਦਾ ਆਪਦੇ ਵਰਕਰਾਂ ਨੂੰ ਵੀ ਕਹਿੰਦਾ ਸੀ, ਕਹਿੰਦਾ ਜਦੋਂ ਆਪਾਂ ਕੋਈ ਗਲਤ ਕਾਰਵਾਈ ਨਹੀਂ ਕੀਤੀ, ਹਿੱਕ ਠੋਕ ਕੇ ਏਜੰਸੀਆਂ ਕੋਲੇ ਜਾਓ, ਪੇਸ਼ ਹੋਵੋ, ਆਪਾਂ ਨੂੰ ਕੀ ਰੌਲਾ। ਹੁਣ ਇਹਦਾ ਆਪਦਾ ਅਮਲ ਕੀ ਹੈ, ਤੁਸੀਂ ਇਹ ਦੇਖ ਲਓ। ਹੁਣ ਇਹ ਗੱਲ ਪਤਾ ਕੀ ਹੈ ਜੀ, ਅਸਲ ਗੱਲ ਇਹ ਆ, ਜੇ ਏਜੰਸੀ ਦੇ ਮੂਹਰੇ ਪਹਿਲੇ ਦਿਨ ਹੀ ਪੇਸ਼ ਹੁੰਦਾ, ਇਹਨੂੰ ਸਵਾਲ ਹੁੰਦੇ, ਇਹਦੇ ਸਵਾਲਾਂ ਤੋਂ ਜਾਂਚ ਗਾਹਾਂ ਵੱਧਦੀ, ਉਹ ਜਾਂਚ ਲੀਕ ਹੁੰਦੀ ਵੀ ਕੇਜਰੀਵਾਲ ਨੇ ਐਂ ਕਿਹਾ, ਉਹਦੇ ਆਧਾਰ ਤੇ ਉਹਨੂੰ ਪੁੱਛਿਆ, ਉਹਨੂੰ ਪੁੱਛਿਆ, ਉਹਨੂੰ ਪੁੱਛਿਆ, ਫਿਰ ਦੂਜੀ ਪੇਸ਼ੀ ਤੇ ਤੀਜੀ ਪੇਸ਼ੀ, ਉਹਦੇ ਵਿੱਚ ਇੱਕ ਮਾਹੌਲ ਬਣ ਜਾਣਾ ਸੀ ਤਿੰਨ ਸੌ ਅਠਾਈ ਕਰੋੜ ਰੁਪਈਆ ਕਿੱਥੇ ਗਿਆ। ਇਹ ਉਹਨੂੰ ਸਾਹਮਣਾ ਕਰਨ ਦੀ ਥਾਂ ਇਹ ਸਿੱਧਾ ਇਹਨੇ ਫੈਸਲਾ ਕਰ ਲਿਆ, ਮੈਨੂੰ ਗ੍ਰਿਫਤਾਰ ਕਰੋ, ਮੈਂ ਪੁੱਛ ਗਿੱਛ ਨਹੀਂ ਆਉਣਾ। ਇਹਨੇ ਗ੍ਰਿਫਤਾਰ ਹੋਣੀ ਹੋਣਾ ਬਾਈ ਜੀ, ਕੋਈ ਰੌਲੀ ਨਹੀਂ ਇਹਦੇ ਵਿੱਚ।
ਜੀ। ਸੋ ਮਾਲੀ ਸਾਹਿਬ, ਵੈਸੇ ਤਾਂ ਇੱਕ ਦੇਖੋ ਕਿ ਜੋ ਕੁਛ ਇਲਜ਼ਾਮਬਾਜ਼ੀ ਹੁੰਦੀ ਹੈ ਸਿਆਸਤ ਦੇ ਵਿੱਚ ਜਾਂ ਜਿਹੜੀ ਜਾਂਚ ਹੈ ਏਜੰਸੀਆਂ ਨੇ ਜਾਂਚ ਕਰਨੀ ਹੈ, ਇਸ ਦੀ ਉਹ ਅਗਲੀ ਗੱਲ ਮਾਣਯੋਗ ਕੋਰਟ ਨੇ ਤੈਅ ਕਰਨੀ ਹੁੰਦੀ ਹੈ। ਪਰ ਇਹ ਇੱਕ ਵੱਡੀ ਗੱਲ ਹੈ ਕਿ ਜਿਹੜੇ ਲੋਕ ਇਸ ਗੱਲ ਦਾ ਨਾਅਰਾ ਦੇ ਕੇ ਸਿਆਸਤ ਦੇ ਵਿੱਚ ਆਏ ਤੇ ਕੁਰਸੀਆਂ ਤੱਕ ਪਹੁੰਚੇ ਕਿ ਅਸੀਂ ਦੇਸ਼ ਨੂੰ ਬਦਲਾਂਗੇ, ਦੇਸ਼ ਦੇ ਵਿੱਚੋਂ ਅਸੀਂ ਕਰਪਸ਼ਨ ਖਤਮ ਕਰ ਦਾਂਗੇ, ਜੇਕਰ ਉਹੀ ਲੋਕ ਕਰਪਸ਼ਨ ਦੇ ਦੋਸ਼ ਦੇ ਵਿੱਚ ਅੱਜ ਘਿਰ ਜਾਣ, ਅੱਗੇ ਜਾ ਕੇ ਜਾਂਚ ਦੇ ਵਿੱਚ ਭਾਵੇਂ ਕੁਛ ਵੀ ਹੋਵੇ, ਤੁਹਾਡੇ ਡਿਪਟੀ ਸੀ ਐਮ, ਤੁਹਾਡੇ ਤੁਹਾਡੇ ਰਾਜ ਸਭਾ ਮੈਂਬਰ, ਉਹ ਕਰਪਸ਼ਨ ਵਾਲੇ ਦੋਸ਼ ਦੇ ਵਿੱਚ ਜੇਕਰ ਅੰਦਰ ਚਲੇ ਜਾਣ ਤਾਂ ਮਾਲੀ ਸਾਹਿਬ ਇੱਕ ਇਹ ਵੱਡੀ ਗੱਲ ਹੈ, ਇਹਦਾ ਇੰਪੈਕਟ ਵੀ ਤਾਂ ਪਊਗਾ। ਮੰਨ ਲਓ ਕਿ ਕੋਈ ਸੱਚਮੁੱਚ ਕੋਈ ਬਦਲਾਅ ਦੀ ਗੱਲ ਕਰਕੇ ਦੇਸ਼ ਦੇ ਵਿੱਚ ਕੋਈ ਝੰਡਾ ਬੁਲੰਦ ਕਰੂਗਾ ਕਿ ਅਸੀਂ ਰਾਜਨੀਤੀ ਬਦਲਣੀ ਹੈ ਜਾਂ ਸਮਾਜ ਦੇ ਵਿੱਚ ਕੋਈ ਚੰਗਿਆਈ ਦੀ ਗੱਲ ਕਰੂਗਾ, ਲੋਕਾਂ ਨੇ ਵਿਸ਼ਵਾਸ ਨਹੀਂ ਕਰਨਾ ਕਿ ਇੱਥੇ ਪਹਿਲਾਂ ਵੀ ਆਏ ਸੀ, ਪਹਿਲਾਂ ਵੀ ਇਹੀ ਗੱਲ ਚੱਲੀ ਸੀ ਕਿ ਭ੍ਰਿਸ਼ਟਾਚਾਰ ਅਸੀਂ ਖਤਮ ਕਰਾਂਗੇ, ਪਰ ਆਪ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਹੋ ਗਏ ਉਹ। ਯਾਨੀ ਕਿ ਇਹਨਾਂ ਗੱਲਾਂ ਦੇ ਇੰਪੈਕਟ ਤਾਂ ਵੱਡੇ ਪੈਣਗੇ ਸੁਸਾਇਟੀ ਦੇ ਉੱਪਰ ਮਾਲੀ ਸਾਹਿਬ।
ਇਹ ਨਾ ਬੜੇ ਵੱਡੇ ਚਲਾਕ ਬਣਦੇ ਸੀ। ਇਹਨੇ ਇਹ ਇਹਨਾਂ ਨੇ ਜਿਹੜੇ ਦੋ ਪਹਿਲਾਂ ਮਤਲਬ ਕਿ ਗੱਲ ਮੈਂ ਕਹੀ ਆ, ਲੋਕ ਪਾਲ ਛੱਡਤਾ, ਫੰਡਾਂ ਦਾ ਹਿਸਾਬ ਕਿਤਾਬ ਛੱਡਤਾ, ਫਿਰ ਇਹ ਅਫਸਰਾਂ ਤੋਂ ਬਿਨਾਂ ਨਾ ਸਿੱਧਾ ਲੈਣ ਲੱਗ ਗਏ, ਕੰਪਨੀ ਨਾਲ ਸਿੱਧੀ ਗੱਲ ਕਰਨ ਲੱਗ ਗਏ। ਉਹਦੇ ਵਿੱਚੋਂ ਅਫਸਰਾਂ ਨੇ ਉਹਦੀ ਜਾਂਚ ਸ਼ੁਰੂ ਕਰ ਲਈ। ਫਿਰ ਇਹ ਕਿਉਂ ਇਹਨਾਂ ਨੇ ਉਹ ਕਿਉਂ ਬਦਲੀ ਸ਼ਰਾਬ ਪਾਲਿਸੀ ਜੋ ਸਹੀ ਸੀ, ਉਹੀ ਪਾਲਿਸੀ ਇਹਨਾਂ ਨੇ ਪੰਜਾਬ 'ਚ ਲਾਗੂ ਕੀਤੀ ਹੈ। ਉਹਦੇ ਸੰਬੰਧ ਵਿੱਚ ਦੋ ਅਫਸਰਾਂ ਤੇ ਖਿਲਾਫ ਕੇਸ ਕਰਨ ਦੀ ਇਜਾਜ਼ਤ ਮੰਗੀ ਹੈ Bhagwant Mann ਤੋਂ, ਦੇ ਨਹੀਂ ਰਿਹਾ। ਸੋ ਤੁਸੀਂ ਇਹ ਅਮਲ ਤਾਂ ਦੇਖੋ ਨਾ ਜੀ, ਵੀ ਤੁਸੀਂ ਰੌਲਾ ਪਾਈ ਜਾਓ, ਕੱਟੜ ਇਮਾਨਦਾਰ, ਕੱਟੜ ਦੇਸ਼ ਭਗਤ। ਇਹਨਾਂ ਨੂੰ ਇਹ ਸੀ ਵੀ ਇਸ ਰੌਲੇ ਕਰਕੇ ਸਾਡੇ ਤੇ ਕੋਈ ਖਿਲਾਫ ਗੱਲ ਨਹੀਂ ਹੋਣੀ। ਬਾਈ ਜੀ, ਕਰਪਸ਼ਨ ਦੀ ਅੱਜ ਸਭ ਤੋਂ ਵੱਡਾ ਭਾਰਤੀ ਜਨਤਾ ਪਾਰਟੀ ਹੈ ਇਹ ਕਹਿੰਦੇ ਚੋਣ ਫੰਡ ਦਾ ਹਿਸਾਬ ਕਿਤਾਬ ਦੇਵਾਂਗੇ, ਉਹਨਾਂ ਨੇ ਉਹ ਜਾਰੀ ਕਰਤੇ ਬੌਂਡ, ਲੋੜ ਹੀ ਨਹੀਂ ਪੈਸੇ ਦੀ।
ਜੀ।
ਬੋਫਰ ਦੀ ਗੱਲ ਕਰਦੇ ਸੀ, ਰਫੇਲ ਆ ਗਿਆ।
ਇਲੈਕਟੋਰਲ ਬੌਂਡ ਜੀ।
ਤਾਂ ਪਾਰਟੀ ਦੇਖ ਦੇਖ ਟਿੱਕੇ ਕੱਢਦੀ ਆ ਵੀ ਕਿਹਨੂੰ ਫੜਨਾ। ਕਿ ਕਰਪਟ ਤਾਂ ਬਾਈ ਜੀ ਹੈਗੇ ਨੇ ਸਾਰੇ, ਇਹ ਮੰਨੋ ਤੁਸੀਂ ਕੋਈ ਨਾ ਮੰਨੋ, ਪੰਜਾਬ 'ਚ ਕਰਪਸ਼ਨ ਦਾ ਐਡਾ ਬੋਲਬਾਲਾ ਤੁਸੀਂ ਸੋਚ ਨਹੀਂ ਸਕਦੇ। ਹੁਣ Bhagwant Mann ਆ ਜਿਹੜਾ, ਉਹ ਠੀਕ ਆ, ਬੋਲੀ ਜਾਂਦਾ, ਜੋ ਮਰਜ਼ੀ ਕਰੀ ਜਾਵੇ, ਪਰ ਉਹਦੀ ਗੱਲ ਦਾ ਕੋਈ ਕਿਤੇ ਅਸਰ ਹੈ? Bhagwant Mann ਆ ਵਿਸ਼ਾਖਾਪਟਨਮ ਵਿਪਾਸਨਾ ਤੇ ਜਾਂਦਾ, ਕੇਜਰੀਵਾਲ ਪੰਜਾਬ 'ਚ ਵਿਪਾਸਨਾ ਤੇ ਆਉਂਦਾ। ਇਹ ਬਾਈ ਜੀ ਲੋਕਾਂ ਨੂੰ ਐਡਾ ਬੇਵਕੂਫ ਬਣਾ ਰਹੇ ਨੇ ਵੀ ਇੱਕ ਗੱਲ ਕਰਕੇ ਠੋਕੀ ਜਾਓ ਇਸ਼ਤਿਹਾਰ, ਠੋਕੀ ਜਾਓ ਇਸ਼ਤਿਹਾਰ, ਠੋਕੀ ਜਾਓ ਇਸ਼ਤਿਹਾਰ। ਮੈਂ ਤਾਂ ਕਹਿੰਦਾ ਪੰਜਾਬ ਦੇ ਵਿੱਚ ਇੱਕ ਮੁਹਿੰਮ ਚੱਲਣੀ ਚਾਹੀਦੀ ਆ ਵੀ ਸਾਡੇ ਪੈਸਿਆਂ ਦੇ ਜਿਹੜੇ ਤੁਸੀਂ ਸਰਕਾਰੀ ਇਸ਼ਤਿਹਾਰ ਲਾ ਰਹੇ ਹੋ, ਅਸੀਂ ਇਹਨਾਂ ਦੀ ਕਾਲਖ ਫੇਰਾਂਗੇ। ਕੋਈ ਜੀ ਤੇ ਉੱਠਣੀ ਚਾਹੀਦੀ ਆ। ਤੁਸੀਂ ਤਾਂ ਕਹਿੰਦੇ ਸੀ ਇਸ਼ਤਿਹਾਰ ਦੀ ਕੀ ਲੋੜ ਆ ਜੀ, ਦਿਲ ਦੇ ਵਿੱਚ ਹੋਣਾ ਚਾਹੀਦਾ। ਤੁਸੀਂ ਪੰਜਾਬ ਦਾ ਖਜ਼ਾਨਾ ਇਸ਼ਤਿਹਾਰਾਂ ਤੇ ਲੁਟਾ ਰਹੇ ਹੋ। ਸਾਰੀਆਂ ਕੰਪਨੀਆਂ ਦਿੱਲੀ ਦੀਆਂ ਨੇ ਜਿਨ੍ਹਾਂ ਨੂੰ ਤੁਸੀਂ ਇਸ਼ਤਿਹਾਰਾਂ ਦਾ ਕੰਮ ਦੇ ਰਹੇ ਹੋ। ਕੰਪਨੀ ਮਤਲਬ ਕਮਿਸ਼ਨ, ਕੰਪਨੀ ਤੇ ਕਮਿਸ਼ਨ ਅੱਗੋਂ ਸਭ ਇੱਕੋ ਗੱਲ ਆ। ਤੇ ਹੁਣ ਗੋਬਿੰਦਵਾਲ ਉਹਦਾ ਅਸੀਂ ਜੀ ਪ੍ਰਾਈਵੇਟ ਨੂੰ ਸਰਕਾਰੀ ਲੈ ਲਿਆ, ਠੀਕ ਆ, ਪੈਰ ਹੇਠਾਂ ਬਟੇਰਾ ਆ ਗਿਆ, ਪਤਾ ਨਹੀਂ ਕੀ ਗੱਲ ਹੋਈ। ਪਰ ਤੁਸੀਂ ਖੇਤੀ ਨੀਤੀ ਬਣਾਉਣ ਦਾ ਠੇਕਾ ਪ੍ਰਾਈਵੇਟ ਨੂੰ ਦੇਤਾ, ਉਹਦੀ ਅਫਸਰ ਆ ਜਿਹੜੀ ਉਹਨੂੰ ਆਪਦਾ ਅਹੁਦਾ ਲਾਤਾ। ਆਟਾ ਦਾਲ ਸਕੀਮ ਅਸੀਂ ਘਰ ਘਰ ਵੰਡਾਂਗੇ, ਕੌਣ ਵੰਡਣਗੇ ਜੀ? Private company. ਅਸੀਂ ਤਰਤਾਲੀ ਸੇਵਾਵਾਂ ਘਰ ਘਰ ਪਹੁੰਚਾਵਾਂਗੇ, ਕੌਣ ਪਹੁੰਚਾਉਣਗੇ ਜੀ? Private company. ਆਟਾ ਆਮ ਚੱਕੀਆਂ ਤੋਂ ਪੀਹਣਾ ਸੀ, ਫਲੋਰ ਮਿੱਲਾਂ ਬਣਾਉਣਗੀਆਂ ਵੱਡੀਆਂ, ਉਹਨਾਂ ਨੂੰ ਠੇਕਾ ਦਿੱਤਾ ਜਾਊ, ਕੰਟੈਕਟ ਦਿੱਤਾ ਜਾਊ, ਪੈਕਿੰਗ ਕਰਨਗੀਆਂ, ਪਹੁੰਚਾਊ ਘਰੇ ਅੱਡ ਕੰਪਨੀ। ਸਰਕਾਰੀ ਤੰਤਰ ਤਾਂ ਤੁਸੀਂ ਫੇਲ ਕਰਤਾ, ਕੰਪਨੀਆਂ ਨੂੰ ਠੇਕਾ ਦੇਣ ਕਰਕੇ। ਕੰਪਨੀ ਮਤਲਬ ਕਮਿਸ਼ਨ। ਬਾਈ ਜੀ ਜਿੰਨਾ ਇਹ ਰੈਲੀਆਂ ਰੂਲੀਆਂ ਕਰ ਰਹੇ ਨੇ ਨਾ, ਮੇਰੇ ਕੋਲ ਠੋਸ ਗੱਲ ਨਹੀਂ, ਸਿਰਫ ਗੱਲ ਆ, ਸਾਰੇ ਟੈਂਟ ਟੁੰਟ ਸਾਰਾ ਸਾਰਾ ਕੰਮ ਦਿੱਲੀ ਦੀਆਂ ਫਰਮਾਂ ਨੂੰ ਦੇ ਰਹੇ ਨੇ। ਇਹ ਕੰਪਨੀ ਦਾ ਮਤਲਬ ਕਮਿਸ਼ਨ, ਕੰਪਨੀਆਂ ਤੋਂ ਤਾਂ ਕੰਮ ਕਰਾ ਰਹੇ ਨੇ ਸਾਰਾ। ਸਰਕਾਰੀ ਤੰਤਰ ਤੋਂ ਕਿਹੜਾ ਕੰਮ ਕਰਾ ਰਿਹਾ ਜੀ, ਮੈਨੂੰ ਇੱਕ ਦੱਸੋ।
ਰਾਸ਼ਨ ਡਿਪੂ ਵਾਲੇ ਮਾਰੇ ਜਾਣਗੇ, ਉਹਨਾਂ ਦਾ ਕੰਮ ਖਤਮ ਹੋ ਜੂ। ਆਮ ਚੱਕੀ ਵਾਲੇ ਮਾਰੇ ਜਾਣਗੇ, ਉਹਨਾਂ ਦਾ ਕੰਮ ਖਤਮ ਹੋ ਜੂ, ਕਿਉਂਕਿ ਇਹਨਾਂ ਨੇ ਫਲੋਰ ਮਿੱਲਾਂ ਨਾਲ, ਵੱਡੀਆਂ ਫਲੋਰ ਮਿੱਲਾਂ ਨਾਲ ਗੱਲ ਕਰਨੀ, ਪੈਕਿੰਗ ਵੀ ਫਿਰ ਕੰਪਨੀਆਂ ਨੇ ਕਰਨੀ ਹੈ, ਘਰੇ ਵੀ ਪਹੁੰਚਾਉਣਾ। ਕਣਕ ਤਾਂ ਮਾੜੀ ਚੰਗੀ ਦੇਖ ਲੈਂਦੇ ਸੀ, ਆਟੇ ਦਾ ਕੀ ਪਤਾ ਲੱਗੂ ਜੀ ਕੀ ਆ। ਸੋ ਇਸ ਕਰਕੇ ਭੰਗੂ ਸਾਹਿਬ, ਪੰਜਾਬ 'ਚ ਕਰਪਸ਼ਨ ਦਾ ਐਡਾ ਬੋਲਬਾਲਾ ਤੁਸੀਂ ਸੋਚ ਨਹੀਂ ਸਕਦੇ।
ਜੀ।
ਤੁਸੀਂ ਇਹ ਕਹਿ ਲਓ ਜੇ ਮੈਂ ਇੱਕ ਨਵਾਂ ਪੈਸਾ ਲੈ ਲਾਂ ਮੈਂ ਸਲਫਾਸ ਖਾ ਲਾਂ। ਤੁਸੀਂ ਸ਼ਰਾਬ ਦੀ ਨੀਤੀ ਨਹੀਂ ਬਦਲੀ, ਤੁਸੀਂ ਰੇਤੇ ਦੀ ਨੀਤੀ ਨਹੀਂ ਬਦਲੀ, ਤੁਸੀਂ ਕੋਈ ਪ੍ਰਾਈਵੇਟ ਟੈਂਡਰ ਦੇਣ ਦੀ ਨੀਤੀ ਨਹੀਂ ਬਦਲੀ, ਮੰਡੀਆਂ ਦੀ ਨੀਤੀ ਨਹੀਂ ਬਦਲੀ। ਤੁਸੀਂ ਕਹਿੰਦੇ ਸੀ ਇਹ ਨੀਤੀ ਆ ਜਿਹੜੀ ਇਹ 'ਚ ਕਰਪਸ਼ਨ ਵੱਡੀ ਆ, ਤੇ ਉਹ ਕਰਪਸ਼ਨ ਹੁਣ ਕਿੱਥੇ ਜਾਂਦੀ ਹੈ ਜੀ, ਕੋਈ ਦੱਸ ਸਕਦਾ? ਸੋ ਇਸ ਕਰਕੇ ਜੀ ਬਹੁਤ ਵੱਡੀ ਗੰਭੀਰ ਹਾਲਤ ਆ, ਪੰਜਾਬ ਦਿਵਾਲੀਆ ਹੋਣ ਦੇ ਕੰਢੇ ਨਿਕਲ ਰਿਹਾ। ਪੱਚੀ ਸੌ ਕਰੋੜ ਹੁਣ ਕਰਜ਼ਾ ਫਿਰ ਚੱਕ ਲਿਆ। ਇਹ ਕਹਿੰਦੇ ਜੀ ਨਵਾਂ ਕਰਜ਼ਾ ਨਹੀਂ ਲਵਾਂਗੇ, ਪੁਰਾਣਾ ਘਟਾਵਾਂਗੇ। ਜੇ ਸੱਤਰ ਹਜ਼ਾਰ ਕਰੋੜ ਪਹਿਲਾਂ ਸੀ, ਹੁਣ ਤਾਂ ਲੱਖ ਕਰੋੜ ਤੇ ਪਹੁੰਚ ਗਏ। ਜੇ ਪੱਚੀ ਸੌ ਇਹ ਇਹਨਾਂ ਨੇ ਪੱਚੀ ਸੌ ਕਰੋੜ ਹੁਣ ਲੈ ਲਿਆ। ਸੋ ਇਹਨਾਂ ਦਾ ਮਤਲਬ ਇਹ ਆ ਵੀ ਬੋਲੀ ਜਾਓ ਗੋਬਲ ਜੀ ਵਾਂਗੂ ਝੂਠ ਸੌ ਵਾਰ ਬੋਲੋ, ਹਜ਼ਾਰ ਵਾਰ ਬੋਲੋ, ਕੁਛ ਤਾਂ ਲੋਕ ਸੱਚ ਮੰਨੇ ਲੈਣਗੇ। ਅੱਜ ਗੁਰਜਿੰਦਰ ਜੀ ਦੇਖੋ, ਮੈਂ ਤਾਂ ਇਹਨਾਂ ਦਾ ਆਲੋਚਕ ਹਾਂ, ਮੈਨੂੰ ਕਹਿ ਸਕਦੇ ਨੇ ਇਹ ਵੀ ਇਹਨੇ ਤਾਂ ਯਾਰ ਸੱਚ ਗੱਲਾਂ ਕਰਨੀ ਹੁੰਦੀ ਹੈ। ਤੁਸੀਂ ਇਹਨਾਂ ਦੀ ਕੋਈ ਵੀ ਪੁਰਾਣੀ ਵੀਡੀਓ ਚੱਕ ਕੇ ਅੱਜ ਪਾ ਦੇਵੋ, ਐ ਲੱਗੂ ਵੀ ਆਪਣੀ ਸਰਕਾਰ ਦੇ ਖਿਲਾਫ ਬੋਲ ਰਹੇ ਨੇ। ਜਿਹੜਾ ਕਹਿੰਦਾ ਸੀ ਡਿਸਕ੍ਰਿਸ਼ਨਰੀ ਕੋਟਾ ਹੋਣਾ ਚਾਹੀਦਾ ਐਮ ਐਲ ਏ ਦਾ, ਇੱਕ ਕਮਰੇ ਆਹ ਚਾਹੀਦਾ ਆਹ ਚਾਹੀਦਾ, ਦਿੱਲੀ ਦੇ ਐਮ ਐਲ ਏ ਨੂੰ ਇੱਕ ਸਾਲ ਦੀ ਗ੍ਰਾਂਟ ਸੱਤ ਕਰੋੜ ਦੇਤੀ, ਐਮ ਪੀ ਨੂੰ ਪੰਜ ਕਰੋੜ, ਇਹਨਾਂ ਨੇ ਸੱਤ ਕਰੋੜ ਦੇਤੀ। ਤੇ ਸੱਤ ਕਰੋੜ ਕੌਣ ਬੰਦਾ ਕਿਵੇਂ ਵਰਤਦਾ ਤੁਹਾਨੂੰ ਪਤਾ ਹੀ ਹੈ ਵੀ ਇਹਦਾ ਕੀ ਹੁੰਦਾ ਜੀ।
ਗੱਲ ਤਾਂ ਮਾਲੀ ਸਾਹਿਬ ਵੱਡੀ ਹੈ ਕਿ ਕਰਪਸ਼ਨ ਵਾਹਵਾ ਪੰਜਾਬ ਦੇ ਵਿੱਚ ਵੀ, ਦੇਸ਼ ਦੇ ਵਿੱਚ ਵੀ, ਖਾਸ ਕਰਕੇ ਰਾਜਨੀਤੀ ਦੇ ਦੁਆਲੇ ਹੀ ਘੁੰਮਦੀ ਹੈ। ਰਾਜਨੀਤੀ ਦੀ ਸ਼ਹਿ ਤੋਂ ਬਿਨਾਂ ਕਰਪਸ਼ਨ ਅੱਗੇ ਵਧ ਹੀ ਨਹੀਂ ਸਕਦੀ। ਤੁਸੀਂ ਬਹੁਤ ਖੂਬ ਖੁੱਲ੍ਹ ਕੇ ਸਮਝਾਇਆ ਮਾਲੀ ਸਾਹਿਬ ਦਰਸ਼ਕਾਂ ਨੂੰ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ
ਬਿਲਕੁਲ, ਸ਼ੁਕਰੀਆ ਜੀ, ਧੰਨਵਾਦ ਜੀ ਤੁਹਾਡਾ।
ਜੀ।